ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਭਵਾਨੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਭਵਾਨੀਗੜ੍ਹ ਦਾ ਬਾਜ਼ਾਰ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ ਬਾਜ਼ਾਰ ਤੁਹਾਨੂੰ ਦਿਖਾਉਂਦੇ ਆ। ਇਹ ਆ ਸਾਰਾ ਭਵਾਨੀਗੜ੍ਹ ਦਾ ਬਾਜ਼ਾਰ। ਇੱਥੋਂ ਆਪਾਂ ਬਾਜ਼ਾਰ ਦੇ ਵਿੱਚ ਐਂਟਰ ਹੋ ਗਏ ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੇ ਭਵਾਨੀਗੜ੍ਹ ਦਾ ਜਿਹੜਾ ਬਾਜ਼ਾਰ ਆ, ਇਹ ਵੀ ਕਾਫੀ ਵੱਡਾ। ਭਵਾਨੀਗੜ੍ਹ ਸ਼ਹਿਰ ਜਿਹੜਾ ਪਟਿਆਲੇ ਤੋਂ ਬਠਿੰਡੇ ਨੂੰ ਰੋਡ ਜਾਂਦਾ ਹੈ, ਪਟਿਆਲੇ ਤੋਂ ਸੰਗਰੂਰ ਨੂੰ ਵੀ ਕਹਿ ਸਕਦੇ ਹਾਂ ਹਨਾ, ਜਿਹੜਾ ਰੋਡ ਜਾਂਦਾ ਉਹਦੇ ਦੇ ਉੱਪਰ ਹੀ ਪੈਂਦਾ ਭਵਾਨੀਗੜ੍ਹ ਸ਼ਹਿਰ। ਤੇ ਆਹ ਦੇਖ ਸਕਦੇ ਹੋ ਤੁਸੀਂ ਵੱਡੀਆਂ ਵੱਡੀਆਂ ਦੁਕਾਨਾਂ, ਆਹ ਏਸੀ ਵਾਲੀ ਦੁਕਾਨ ਆ ਗਈ ਹਨਾ ਜਿਵੇਂ। ਬਾਕੀ ਸਾਰਾ ਬਾਜ਼ਾਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਤੇ ਕਾਫੀ ਰੌਣਕ ਹੈ ਬਾਜ਼ਾਰ ਦੇ ਵਿੱਚ, ਬਹੁਤ ਭੀੜ ਹੈ। ਤੇ ਜਿਵੇਂ ਨਾਭਾ ਆਪਾਂ ਦਿਖਾਇਆ ਸੀਗਾ ਪਹਿਲਾਂ, ਪਟਿਆਲੇ ਦਾ ਬਾਜ਼ਾਰ ਦਿਖਾਇਆ ਸੀ, ਉਸੇ ਤਰ੍ਹਾਂ ਭਵਾਨੀਗੜ੍ਹ ਦਾ ਬਾਜ਼ਾਰ ਆ ਇਹ। ਤੇ ਇਹਨੂੰ ਵੀ ਕਾਫੀ ਸਾਰੇ ਪਿੰਡ ਲੱਗਦੇ ਨੇ ਆਲੇ ਦੁਆਲੇ, ਮਤਲਬ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਉਹ ਇੱਥੇ ਹੀ ਖਰੀਦਦਾਰੀ ਕਰਨ ਆਉਂਦੇ ਨੇ, ਸ਼ਾਪਿੰਗ ਕਰਨ ਆਉਂਦੇ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ, ਆ ਜਿਵੇਂ ਭਾਂਡੇ ਵਾਲੀ ਦੁਕਾਨ ਆ ਗਈ ਹੈ ਨਾ। ਇਸੇ ਤਰ੍ਹਾਂ ਇੱਧਰਲੀ ਸਾਈਡ ਵੀ ਦੁਕਾਨਾਂ ਨੇ, ਦੋਨੋਂ ਸਾਈਡ ਦੁਕਾਨਾਂ ਨੇ। ਆਹ ਕੁਛ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਤੇ ਆਹ ਵੀ ਦੇਖ ਸਕਦੇ ਹੋ ਤੁਸੀਂ ਕੱਪੜੇ ਵਾਲੀ ਦੁਕਾਨ, ਬਾਹਰ ਲਾਏ ਹੋਏ ਨੇ ਕੱਪੜੇ। ਇੱਧਰ ਵੀ ਲੋਅਰਾਂ ਟੀ-ਸ਼ਰਟਾਂ ਵਾਲੀ ਦੁਕਾਨ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਮਿਲ ਜੂਗੀ। ਹਰੇਕ ਤਰੀਕੇ ਦਾ ਸਮਾਨ, ਜਿਵੇਂ ਕੱਪੜਿਆਂ ਵਾਲੀ ਦੁਕਾਨ ਹੈ ਨਾ, ਬੂਟਾਂ ਵਾਲੀ ਦੁਕਾਨ, ਜੁੱਤੀਆਂ ਵਾਲੀ, ਬਾਕੀ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ, ਪਰਚੂਨ ਵਾਲੀਆਂ ਦੁਕਾਨਾਂ, ਉਹ ਸਾਰੀਆਂ ਦੁਕਾਨਾਂ ਹੈਗੀਆਂ ਨੇ। ਆਹ ਕਾਫੀ ਵੱਡੀ ਦੁਕਾਨ ਆ ਬੂਟਾਂ ਵਾਲੀ, ਜੁੱਤੀਆਂ, ਛੋਟੇ ਜਵਾਕਾਂ ਵਾਲੇ ਚੱਪਲਾਂ ਇਹ ਵੀ ਬਾਹਰ ਲਾਈਆਂ ਹੋਈਆਂ ਨੇ। ਬਾਕੀ ਹੋਰ ਆ ਕੱਪੜਿਆਂ ਵਾਲੀਆਂ ਦੁਕਾਨਾਂ ਵੱਡੀਆਂ ਵੱਡੀਆਂ ਦੇਖ ਸਕਦੇ ਹੋ ਤੁਸੀਂ। ਤੇ ਜਵੈਲਰੀ ਵਾਲੀਆਂ ਸ਼ਾਪਸ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਆਹ ਸਬਜ਼ੀ ਵਾਲੀਆਂ ਵੀ ਲਾਈਆਂ ਹੋਈਆਂ ਨੇ ਇੱਥੇ ਦੇਖੋ। ਲਓ ਜੀ, ਕਾਫੀ ਏਰੀਏ ਦੇ ਵਿੱਚ ਇਹ ਬਾਜ਼ਾਰ ਆ ਜਿਹੜਾ ਫੈਲਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਵੀ ਕਾਫੀ ਵੱਡੀ ਜਵੈਲਰੀ ਵਾਲੀ ਸ਼ਾਪ ਹੈ। ਲਓ ਜੀ, ਇੱਧਰ ਵੀ ਕਾਫੀ ਦੁਕਾਨਾਂ ਆ ਗਈਆਂ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਵਾਲੀਆਂ ਹਨਾ, ਰੈਡੀਮੇਡ ਕੱਪੜੇ ਵਾਲੀਆਂ ਸਾਰੀਆਂ। ਬਾਕੀ ਆ ਫਲ ਵਾਲੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਚੀਕੂ ਚੀਕੂ ਰੱਖੇ ਹੋਏ ਨੇ ਬਾਈ ਨੇ। ਆਹ ਸੂਟਾਂ ਵਾਲੀ ਦੁਕਾਨ ਆ ਗਈ। ਤੇ ਰੌਣਕ ਕਾਫੀ ਆ ਬਾਜ਼ਾਰ ਦੇ ਵਿੱਚ, ਕਾਫੀ ਰਸ਼ ਹੈ ਮਾਰਕੀਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਬਾਜ਼ਾਰ ਭਵਾਨੀਗੜ੍ਹ ਦਾ, ਬਾਹਰ ਹਾਈਵੇ ਦੇ ਨਾਲ ਨਾਲ ਵੀ ਦੁਕਾਨਾਂ ਹੈਗੀਆਂ ਨੇ, ਉਹ ਵੀ ਆਪਾਂ ਦਿਖਾਵਾਂਗੇ। ਤੇ ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਆ, ਪਰਚੂਨ ਦੀ ਆ ਗਈ ਜਿਵੇਂ, ਨਾਲੇ ਕੱਪੜਿਆਂ ਵਾਲੀ ਆ ਗਈ ਹੈ ਨਾ। ਤੇ ਇੱਧਰਲੀ ਵਾਲੀ ਸਾਈਡ ਵੀ ਕੱਪੜਿਆਂ ਵਾਲੀ ਦੁਕਾਨ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਚੁੰਨੀਆਂ ਬਾਹਰ ਟੰਗੀਆਂ ਹੋਈਆਂ। ਤੇ ਇੱਧਰ ਚੱਲਦੇ ਹਾਂ ਹੁਣ ਆਪਾਂ, ਅੱਗੇ ਦਾ ਬਾਜ਼ਾਰ ਆ ਜਿਹੜਾ ਉਹ ਦੇਖਦੇ ਹਾਂ। ਇੱਧਰ ਵੀ ਕੱਪੜੇ ਵਾਲੀਆਂ ਕਾਫੀ ਦੁਕਾਨਾਂ ਨੇ। ਲਓ ਜੀ ਦੇਖੋ, ਤੇ ਇੱਧਰ ਵੀ ਆ ਰੈਡੀਮੇਡ ਕੱਪੜੇ, ਟੀ-ਸ਼ਰਟਾਂ, ਲੋਅਰਾਂ ਵਾਲੀ ਦੁਕਾਨ ਦੇਖ ਸਕਦੇ ਹੋ ਤੁਸੀਂ।
ਇੱਧਰ ਕਾਫੀ ਵੱਡੀਆਂ ਵੱਡੀਆਂ ਜਨਰਲ ਸਟੋਰ ਨੇ, ਸ਼ੂਜ਼ ਵਾਲੀ ਦੁਕਾਨ ਆ, ਜੁੱਤੀਆਂ ਵਾਲੀਆਂ, ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ। ਕਾਫੀ ਏਰੀਏ ਦੇ ਵਿੱਚ ਆ ਜਿਹੜਾ ਭਵਾਨੀਗੜ੍ਹ ਦਾ ਬਾਜ਼ਾਰ ਆ ਜਿਹੜਾ ਉਹ ਫੈਲਿਆ ਹੋਇਆ। ਤੇ ਇੱਧਰ ਨਾਲ ਕੁਝ ਮੈਡੀਕਲ ਸਟੋਰ ਵੀ ਹੈਗੇ ਨੇ, ਫੋਨਾਂ ਵਾਲੀਆਂ ਦੁਕਾਨਾਂ ਵੀ ਨੇ ਇਸ ਬਾਜ਼ਾਰ ਦੇ ਵਿੱਚ। ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ ਮਾਰਕੀਟ ਦੇ ਵਿੱਚੋਂ। ਕੁਛ ਜਵੈਲਰੀ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਆ ਸਾਹਮਣੇ, ਜਿਵੇਂ ਜਵੈਲਰੀ ਵਾਲੀ ਆ ਹਨਾ। ਆਹ ਕਰਿਆਨਾ ਸਟੋਰ ਆ ਗਿਆ। ਲਓ ਜੀ, ਆਹ ਕੱਪੜੇ ਵਾਲੀ ਆ ਗਈ ਦੁਕਾਨ, ਟੀ ਸ਼ਰਟਾਂ ਲੋਅਰਾਂ ਬਾਈ ਹੋਣੀਆਂ ਨੇ ਬਾਹਰ ਲਾਈਆਂ ਹੋਈਆਂ ਨੇ। ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਭਵਾਨੀਗੜ੍ਹ ਦੇ ਬਾਜ਼ਾਰ ਵਿੱਚ। ਤੇ ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਬੁਟੀਕਾਂ ਨੇ। ਮਤਲਬ ਮਿਕਸ ਆ ਸਾਰਾ ਮਾਰਕੀਟ ਦੇ ਵਿੱਚ, ਵਿੱਚੇ ਫੋਨਾਂ ਵਾਲੀਆਂ ਦੁਕਾਨਾਂ, ਕੱਪੜੇ ਵਾਲੀਆਂ, ਜੁੱਤੀਆਂ ਵਾਲੀਆਂ, ਹਰੇਕ ਤਰੀਕੇ ਦੀ ਦੁਕਾਨ ਮਿਲ ਜੂ। ਆ ਕਾਫੀ ਵੱਡੀ ਦੁਕਾਨ ਆ ਮੋਬਾਈਲਾਂ ਵਾਲੀ ਇੱਥੇ, ਵੀ ਨਾਲੇ ਸਲੂਨ ਆ ਗਿਆ। ਆ ਵੀ ਕਾਫੀ ਸੰਘਣੀ ਮਾਰਕੀਟ ਆ ਗਈ ਤੇ ਦੇਖ ਸਕਦੇ ਹੋ ਜਿਵੇਂ ਤੁਸੀਂ। ਇੱਥੇ ਵੀ ਕੱਪੜੇ ਵਾਲੀਆਂ ਦੁਕਾਨਾਂ ਨੇ, ਟੇਲਰਾਂ ਦੀਆਂ ਦੁਕਾਨਾਂ ਨੇ ਆਹ ਬੀਹੀ ਦੇ ਵਿੱਚ ਜ਼ਿਆਦਾ। ਆਹ ਨਾਲੇ ਬੁੱਕ ਸ਼ਾਪ ਆ ਗਈ ਇੱਧਰ ਹਨਾ। ਆਹ ਵੀ ਬਾਹਰ ਕੱਪੜੇ ਲਾਏ ਹੋਏ ਨੇ ਕੱਢ ਕੇ। ਲਓ ਜੀ, ਆ ਗਿਆ ਕਰਿਆਨਾ ਸਟੋਰ, ਫਲਾਂ ਵਾਲੀ ਆ ਗਈ ਕਾਫੀ ਵੱਡੀ ਦੁਕਾਨ। ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਆਲੇ ਦੁਆਲੇ, ਕਾਫੀ ਵੱਡੀ ਮਾਰਕੀਟ ਹੈ। ਤੇ ਇੱਧਰ ਚੱਲਦੇ ਹਾਂ ਆਪਾਂ ਹੁਣ ਅੱਗੇ, ਦੇਖਦੇ ਹਾਂ ਸਾਰਾ ਬਾਜ਼ਾਰ। ਇੱਥੇ ਦੇਖੋ ਤੁਸੀਂ ਕੱਪੜੇ ਵਾਲੀਆਂ ਦੁਕਾਨਾਂ ਸਾਰੀਆਂ ਨਾ, ਕੱਪੜੇ ਬਾਹਰ ਲਾਏ ਹੋਏ ਨੇ। ਆਹ ਵੀ ਚੁੰਨੀਆਂ, ਕੰਬਲ, ਸੂਟਾਂ ਵਾਲੀਆਂ ਦੁਕਾਨਾਂ। ਆਹ ਵੀ ਕੁਛ ਚੱਪਲਾਂ ਵਾਲੀਆਂ ਦੁਕਾਨਾਂ ਆ ਗਈਆਂ, ਜੁੱਤੀਆਂ ਵਾਲੀਆਂ ਆ ਗਈਆਂ ਨਾ। ਲਓ ਜੀ, ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ। ਕੱਪੜੇ ਵਾਲੀਆਂ ਦੁਕਾਨਾਂ ਵੀ ਬਹੁਤ ਵੱਡੀਆਂ ਵੱਡੀਆਂ ਹੈਗੀਆਂ ਨੇ ਭਵਾਨੀਗੜ੍ਹ ਦੇ ਬਾਜ਼ਾਰ ਦੇ ਵਿੱਚ। ਤੇ ਅੰਦਰੋਂ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ, ਜਿਵੇਂ ਦੁਕਾਨਾਂ ਸਾਰੀਆਂ ਦਿਖਾਈਆਂ ਨੇ ਹਨਾ। ਹੁਣ ਆਪਾਂ ਬਾਹਰ ਵਾਲੇ ਪਾਸੇ ਚੱਲਦੇ ਹਾਂ, ਜਿਹੜੀ ਹਾਈਵੇ ਦੇ ਨਾਲ ਨਾਲ ਮਾਰਕੀਟ ਹੈ, ਹਾਈਵੇ ਦੇ ਨਾਲ ਨਾਲ ਜਿਹੜੀਆਂ ਦੁਕਾਨਾਂ ਨੇ ਉਹ ਦਿਖਾਉਂਦੇ ਆ ਤੁਹਾਨੂੰ ਆਪਾਂ ਜਾ ਕੇ। ਤੇ ਅੱਗੇ ਚੱਲਦੇ ਹਾਂ, ਸਾਹਮਣੇ ਹੀ ਇੱਥੇ ਹਾਈਵੇ ਆ, ਹਾਈਵੇ ਦੇ ਨਾਲ ਇਹ ਬਾਜ਼ਾਰ ਆ ਜਿਹੜਾ ਵੱਡਾ ਰੋਡ ਚੱਲਦਾ ਉਹਦੇ ਤੇ ਹੀ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਵੱਡੇ ਰੋਡ ਦੇ ਨਾਲ ਨਾਲ ਮਾਰਕੀਟ ਹੈ, ਜਿਹੜੀ ਹਾਈਵੇ ਦੇ ਨਾਲ ਨਾਲ ਮਾਰਕੀਟ ਹੈ, ਤੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਵੱਡੇ ਰੋਡ ਦੇ ਉੱਪਰ ਬਣੀਆਂ ਹੋਈਆਂ ਨੇ। ਕਾਫੀ ਵੱਡੇ ਵੱਡੇ ਹੋਟਲ ਨੇ ਜਿਹੜੇ ਉਹ ਵੱਡੇ ਰੋਡ 'ਤੇ ਬਣੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੱਡਾ ਹਾਈਵੇ ਆ ਗਿਆ ਜਿਹੜਾ ਭਵਾਨੀਗੜ੍ਹ ਤੋਂ ਸੰਗਰੂਰ ਬਠਿੰਡੇ ਨੂੰ ਜਾਂਦਾ। ਤੇ ਆਪਾਂ ਚੱਲਦੇ ਹਾਂ ਇਹਦੇ ਨਾਲ ਨਾਲ ਸਾਰੀਆਂ ਇਹ ਦੁਕਾਨਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਇੱਥੇ ਨਾਲੇ ਬੱਸ ਸਟੈਂਡ ਵੀ ਹੈ, ਇੱਥੇ ਬੱਸਾਂ ਵੀ ਖੜ੍ਹਦੀਆਂ ਨੇ। ਆਹ ਕੁਛ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਬਾਕੀ ਕਾਫੀ ਵੱਡੇ ਵੱਡੇ ਹੋਟਲ ਨੇ, ਦੋਨੋਂ ਸਾਈਡ ਇਹ ਮਾਰਕੀਟ ਹੈ, ਇੱਧਰਲੀ ਖੱਬੇ ਹੱਥ ਵੀ ਅਤੇ ਸੱਜੇ ਹੱਥ ਵੀ। ਦੂਸਰੀ ਸਾਈਡ ਵਾਲੀ ਮਾਰਕੀਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤੇ ਪਹਿਲਾਂ ਆਪਾਂ ਆਹ ਮਾਰਕੀਟ ਦੇਖਦੇ ਹਾਂ ਸਾਰੀ। ਤੇ ਕੁਛ ਇੱਥੇ ਖਾਣ ਪੀਣ ਵਾਲੇ ਰੈਸਟੋਰੈਂਟ ਆ ਗਏ, ਆ ਫਾਸਟ ਫੂਡ ਵਾਲੀਆਂ ਦੁਕਾਨਾਂ ਆ ਗਈਆਂ ਹੈ ਨਾ, ਨਾਲੇ ਕੁਛ ਇੰਸਟੀਟਿਊਟਸ ਵੀ ਹੈਗੇ ਨੇ। ਭਵਾਨੀਗੜ੍ਹ ਸ਼ਹਿਰ ਕਾਫੀ ਵੱਡਾ, ਤੇ ਪਹਿਲਾਂ ਆਪਾਂ ਜਿਵੇਂ ਤੁਹਾਨੂੰ ਵਿਚਲਾ ਬਾਜ਼ਾਰ ਦਿਖਾਇਆ, ਹੁਣ ਆਹ ਤੁਸੀਂ ਬਾਹਰ ਦੇਖ ਰਹੇ ਹੋ ਰੋਡ ਦੇ ਨਾਲ ਨਾਲ ਹੈ ਨਾ। ਇਹ ਜਾਣੀ ਕਿ ਵੱਡੇ ਰੋਡ ਬਣਨ ਕਰਕੇ ਇੱਥੇ ਸਾਰੀ ਹਾਈਵੇ ਦੇ ਨਾਲ ਨਾਲ ਮਾਰਕੀਟ ਆ ਜਿਹੜੀ ਉਹ ਵੱਧ ਰਹੀ ਆ। ਜ਼ਿਆਦਾਤਰ ਮਤਲਬ ਦੁਕਾਨਾਂ ਹੁਣ ਵੱਡੇ ਰੋਡ 'ਤੇ ਹੀ ਬਣ ਰਹੀਆਂ ਨੇ। ਆ ਕੁਛ ਮਕੈਨਿਕਾਂ ਵਾਲੀਆਂ ਦੁਕਾਨਾਂ ਆ ਗਈਆਂ, ਹੋਟਲ ਆ ਗਏ ਹੈ ਨਾ। ਤੇ ਭਵਾਨੀਗੜ੍ਹ ਸ਼ਹਿਰ ਆ ਜਿਹੜਾ ਹੌਲੀ ਹੌਲੀ ਵੱਧ ਰਿਹਾ ਅੱਗੇ ਨੂੰ, ਮਤਲਬ ਨਵੀਆਂ ਦੁਕਾਨਾਂ ਨੇ ਜਿਹੜੀਆਂ ਇੱਥੇ ਬਣ ਰਹੀਆਂ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਜ਼ਿਆਦਾ ਰੈਸਟੋਰੈਂਟ ਨੇ, ਨਾਲ ਨਾਲ ਇੱਥੇ ਆ ਕੁਛ ਹੋਰ ਵਰਤੋਂ ਵਾਲਾ ਸਮਾਨ, ਘਰਾਂ 'ਚ ਵਰਤੋਂ ਵਾਲਾ ਹੈ ਨਾ, ਪਲਾਸਟਿਕ ਦਾ ਸਮਾਨ, ਉਹ ਸਾਰੀਆਂ ਦੁਕਾਨਾਂ। ਤੇ ਆਹ ਕੁਛ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ ਫਲ ਵਾਲੀਆਂ, ਉਹ ਸਾਰੀਆਂ ਆ ਗਈਆਂ। ਤੇ ਕਾਫੀ ਵੱਡਾ ਸ਼ਹਿਰ ਆ, ਆਲੇ ਦੁਆਲੇ ਦੇ ਪਿੰਡਾਂ ਨੂੰ ਇਹ ਸ਼ਹਿਰ ਲੱਗਦਾ, ਕਾਫੀ ਪਿੰਡ ਆਉਂਦੇ ਨੇ ਇਹ ਸ਼ਹਿਰ ਮਤਲਬ ਸ਼ੋਪਿੰਗ ਕਰਨ ਵਾਸਤੇ। ਭਵਾਨੀਗੜ੍ਹ ਸ਼ਹਿਰ ਨੂੰ ਸੰਗਰੂਰ ਜ਼ਿਲ੍ਹਾ ਪੈਂਦਾ ਹੈ ਅਤੇ ਇੱਥੋਂ ਜਿਹੜੀ ਸੰਗਰੂਰ ਦੀ ਦੂਰੀ ਆ ਉਹ 20 ਕਿਲੋਮੀਟਰ ਹੈ ਅਤੇ ਇਹ ਪਟਿਆਲੇ ਅਤੇ ਸੰਗਰੂਰ ਦੇ ਸੈਂਟਰ ਦੇ ਵਿੱਚ ਸ਼ਹਿਰ ਪੈਂਦਾ ਅਤੇ ਨਾਭੇ ਤੋਂ ਵੀ 20-22 ਕਿਲੋਮੀਟਰ ਪੈ ਜਾਂਦਾ ਭਵਾਨੀਗੜ੍ਹ ਜਿਹੜਾ ਸ਼ਹਿਰ ਹੈ। ਬਾਕੀ ਇਹ ਰੋਡ ਦੇ ਨਾਲ ਨਾਲ ਇਹ ਸਾਰੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਕਾਫੀ ਇੰਸਟੀਟਿਊਟਸ ਵੀ ਹੈਗੇ ਨੇ, ਜਿਵੇਂ ਆਈਲੈਟਸ ਦੇ ਇੰਸਟੀਟਿਊਟ, ਹੋਰ ਪੜ੍ਹਾਈ ਵਾਲੇ ਇੰਸਟੀਟਿਊਟਸ ਇਹ ਸ਼ਹਿਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਆ ਕੁਛ ਨਾਲ ਸਬਜ਼ੀ ਵਾਲੀਆਂ ਦੁਕਾਨਾਂ ਵੀ ਇੱਥੇ ਲੱਗੀਆਂ ਹੋਈਆਂ ਨੇ। ਅਤੇ ਹੁਣ ਆਪਾਂ ਦੂਸਰੀ ਸਾਈਡ ਚੱਲਾਂਗੇ, ਤੁਹਾਨੂੰ ਦੂਸਰੀ ਸਾਈਡ ਦਿਖਾਵਾਂਗੇ ਮਾਰਕੀਟ ਦੀ। ਇਸੇ ਤਰ੍ਹਾਂ ਸੱਜੇ ਹੱਥ ਵੀ ਮਾਰਕੀਟ ਹੈ ਜਿਹੜੀ ਬਣੀ ਹੋਈ ਹੈ ਭਵਾਨੀਗੜ੍ਹ ਦੀ, ਅਤੇ ਕਾਫੀ ਏਰੀਏ ਦੇ ਵਿੱਚ ਜਿਹੜਾ ਭਵਾਨੀਗੜ੍ਹ ਸ਼ਹਿਰ ਹੈ ਉਹ ਫੈਲਿਆ ਹੋਇਆ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸਾਰੀ ਵੀਡੀਓ ਦੇ ਵਿੱਚ। ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ, ਹਰੇਕ ਤਰੀਕੇ ਦੀ ਮਤਲਬ ਦੁਕਾਨ ਤੁਹਾਨੂੰ ਮਿਲ ਜੂਗੀ। ਅਤੇ ਵੀਡੀਓ 'ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਭਵਾਨੀਗੜ੍ਹ ਸ਼ਹਿਰ ਦੀ ਜਿਹੜੀ ਵੀਡੀਓ ਆ ਹੈ ਨਾ ਕਿੱਥੋਂ ਦੇਖ ਰਹੇ ਹੋ। ਅਤੇ ਕਈ ਵਾਰ ਐਵੇਂ ਹੁੰਦਾ ਵੀ ਜਿਵੇਂ ਭਵਾਨੀਗੜ੍ਹ ਏਰੀਆ ਵਾਲੇ ਜਿਵੇਂ ਬਾਹਰਲੀਆਂ ਕੰਟਰੀਆਂ 'ਚ ਗਏ ਹੁੰਦੇ ਨੇ ਨਾ, ਉਹ ਤਾਂ ਫਿਰ ਉਹ ਵੀਡੀਓ ਦੇਖਦੇ ਨੇ ਜਦੋਂ ਕਿਸੇ ਵੀ ਸ਼ਹਿਰ ਦੀ, ਆਪਦੇ ਸ਼ਹਿਰ ਦੀ, ਤਾਂ ਉਹਨਾਂ ਦੀਆਂ ਯਾਦਾਂ ਨੇ ਜਿਹੜੀਆਂ ਉਹ ਤਾਜ਼ਾ ਹੋ ਜਾਂਦੀਆਂ ਨੇ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ ਸਾਡੀ। ਅਤੇ ਅੱਗੇ ਕੁਛ ਹੋਰ ਮਾਰਕੀਟ ਹੈ ਅਤੇ ਇੱਥੇ ਨਾਲ ਨਾਲ ਫਾਸਟ ਫੂਡ ਵਾਲੀਆਂ ਕਾਫੀ ਸਾਰੀਆਂ ਦੁਕਾਨਾਂ ਨੇ, ਦੇਖ ਸਕਦੇ ਹੋ। ਅਤੇ ਇੱਥੇ ਵੀ ਕਾਫੀ ਰੌਣਕ ਹੈ, ਆਲੇ ਦੁਆਲੇ ਵੱਡੀਆਂ ਵੱਡੀਆਂ ਦੁਕਾਨਾਂ ਨੇ। ਅਤੇ ਦੁਪਹਿਰ ਦਾ ਸਮਾਂ ਇਸ ਟਾਈਮ, ਅਤੇ ਦੁਪਹਿਰ ਦੇ ਟਾਈਮ ਕਾਫੀ ਮਤਲਬ ਜਿਹੜੇ ਬਾਜ਼ਾਰ ਨੇ ਹੈ ਨਾ ਉਹ ਭਖ ਜਾਂਦੇ ਨੇ। ਮਤਲਬ ਸਵੇਰੇ ਜਦੋਂ ਲੇਟ ਖੁੱਲ੍ਹਦੇ ਨੇ ਨਾ ਬਾਜ਼ਾਰ, ਜਿਵੇਂ ਸ਼ਹਿਰਾਂ ਦੇ ਬਾਜ਼ਾਰ 10 ਵਜੇ ਖੁੱਲ੍ਹਦੇ ਨੇ, 9 ਵਜੇ ਖੁੱਲ੍ਹਦੇ ਨੇ, ਤਾਂ ਹੌਲੀ ਹੌਲੀ ਦਿਨ ਦੇ ਵਿੱਚ ਆ ਕੇ ਪੂਰੀ ਭੀੜ ਹੋ ਜਾਂਦੀ ਹੈ ਮਾਰਕੀਟ ਦੇ ਵਿੱਚ। ਕੁਛ ਆਹ ਬਾਜ਼ਾਰ ਆ ਗਿਆ ਸਾਰਾ, ਇਹ ਵੀ ਰੋਡ ਦੇ ਨਾਲ ਨਾਲ ਹੈ। ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਆਹ ਨਾਲੇ ਪੈਟਰੋਲ ਪੰਪ ਆ ਗਿਆ।
ਹੁਣ ਆਪਾਂ ਚੱਲਦੇ ਹਾਂ ਅੱਗੇ ਦੀ ਮਾਰਕੀਟ ਦੇਖਦੇ ਹਾਂ। ਹੁਣ ਆਪਾਂ ਫਿਰ ਹਾਈਵੇ 'ਤੇ ਆ ਗਏ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ। ਆ ਕੁਛ ਰੈਸਟੋਰੈਂਟ ਨੇ, ਕੁਛ ਕਰਿਆਨਾ ਸਟੋਰ ਨੇਗੇ ਇੱਥੇ ਅਤੇ ਆਹ ਨਾਲੇ ਕੁਛ ਇੰਸਟੀਟਿਊਟਸ ਆ ਗਏ ਪੜ੍ਹਾਈ ਵਾਲੇ, ਆਈਲੈਟਸ ਇੰਸਟੀਟਿਊਟਸ। ਇਹ ਜਾਣੀ ਕਿ ਜ਼ਿਆਦਾਤਰ ਜਿਹੜਾ ਭਵਾਨੀਗੜ੍ਹ ਸ਼ਹਿਰ ਆ, ਜਿਵੇਂ ਹੁਣ ਮਤਲਬ ਅੱਗੇ ਵੱਧ ਰਿਹਾ ਨਾ, ਜਿਹੜੀ ਇਹਦੀ ਮਾਰਕੀਟ ਹੈ ਉਹ ਵੱਧ ਰਹੀ ਹੈ, ਉਹ ਜ਼ਿਆਦਾਤਰ ਵੱਡੇ ਹਾਈਵੇ ਦੇ ਨਾਲ ਨਾਲ ਜਿਹੜੀਆਂ ਦੁਕਾਨਾਂ ਨੇ ਉਹ ਵੱਧ ਰਹੀਆਂ ਨੇ। ਆਪਾਂ ਜਿਵੇਂ ਪਹਿਲਾਂ ਜਿਹੜਾ ਸਾਰਾ ਬਾਜ਼ਾਰ ਦੇਖਿਆ, ਉੱਥੇ ਮਤਲਬ ਪੁਰਾਣੀਆਂ ਦੁਕਾਨਾਂ ਨੇ ਜ਼ਿਆਦਾ, ਜਿਹੜੀਆਂ ਨਵੀਆਂ ਦੁਕਾਨਾਂ ਉਹ ਇੱਥੇ ਹੀ ਬਣ ਰਹੀਆਂ ਨੇ। ਅਤੇ ਨਾਲ ਨਾਲ ਇਹ ਰੋਡ ਦੇ ਕੁਛ ਬੈਂਕਾਂ ਵੀ ਨੇ, ਤੁਸੀਂ ਦੇਖ ਸਕਦੇ ਹੋ ਜਿਵੇਂ ਪਿੱਛੇ ਬੈਂਕਾਂ ਆਈਆਂ ਸੀਗੀਆਂ ਨਾ। ਅਤੇ ਹਰੇਕ ਤਰੀਕੇ ਦੀ ਮਤਲਬ ਦੁਕਾਨ, ਬੈਂਕਾਂ, ਇੰਸਟੀਟਿਊਟ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨੇ। ਅਤੇ ਆਹ ਵੱਡਾ ਰੋਡ ਆ ਗਿਆ ਮੇਨ ਹਾਈਵੇ, ਅਤੇ ਆਪਾਂ ਹੁਣ ਕ੍ਰੋਸ ਕਰਾਂਗੇ ਅਤੇ ਹੁਣ ਆਪਾਂ ਚੱਲਣਾ ਦੂਸਰੀ ਸਾਈਡ, ਅਤੇ ਜਿਹੜੀ ਦੂਸਰੀ ਸਾਈਡ ਦੀ ਮਾਰਕੀਟ ਆ ਉਹ ਦੇਖਾਂਗੇ। ਅਤੇ ਸਾਹਮਣੇ ਹੀ ਭਵਾਨੀਗੜ੍ਹ ਦਾ ਮੇਨ ਬੱਸ ਸਟੈਂਡ ਹੈ ਅਤੇ ਕਾਫੀ ਸਵਾਰੀਆਂ ਉੱਥੇ ਖੜ੍ਹੀਆਂ ਨੇ ਬੱਸ ਚੜ੍ਹਨ ਦੇ ਵਾਸਤੇ। ਅਤੇ ਇੱਥੇ ਸਾਰੀਆਂ ਬੱਸਾਂ ਰੁਕ ਰੁਕ ਕੇ ਜਾਂਦੀਆਂ ਨੇ, ਮਤਲਬ ਜਿਹੜੀਆਂ ਅੱਗੇ ਬਠਿੰਡੇ ਨੂੰ ਜਾਂਦੀਆਂ ਨੇ ਜਾਂ ਸੰਗਰੂਰ ਨੂੰ ਜਾਂਦੀਆਂ ਨੇ। ਅਤੇ ਚੱਲਦੇ ਹਾਂ ਆਪਾਂ, ਕ੍ਰੋਸ ਕਰਦੇ ਹਾਂ ਹਾਈਵੇ, ਅਤੇ ਹਾਈਵੇ ਕਾਫੀ ਚੱਲਦਾ ਅਤੇ ਦੇਖ ਕੇ ਕ੍ਰੋਸ ਕਰਨਾ ਪੈਂਦਾ। ਬਾਕੀ ਸਾਹਮਣੇ ਬੱਸ ਵੀ ਆ ਗਈ ਹੈ ਨਾ, ਅਤੇ ਨਾਲੇ ਬੱਸ ਆ ਗਈ, ਕਾਫੀ ਸਾਰੀਆਂ ਸਵਾਰੀਆਂ ਇੱਥੇ ਖੜ੍ਹੀਆਂ ਨੇ ਅਤੇ ਸਾਰੇ ਸ਼ਹਿਰਾਂ ਨੂੰ ਇੱਥੋਂ ਬੱਸਾਂ ਨੇ ਜਿਹੜੀਆਂ ਉਹ ਮਿਲ ਜਾਂਦੀਆਂ ਨੇ। ਅਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਦੀ ਮਾਰਕੀਟ ਦੇਖਦੇ ਹਾਂ। ਆਹ ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਕੁਛ ਸਵਾਰੀਆਂ ਖੜ੍ਹੀਆਂ ਨੇ, ਉੱਧਰਲੀ ਸਾਈਡ ਵੀ ਬੱਸ ਰੁਕਦੀਆਂ ਨੇਗੀਆਂ। ਅਤੇ ਆਹ ਆ ਗਏ ਹੁਣ ਆਪਾਂ ਮਤਲਬ ਦੂਸਰੀ ਸਾਈਡ, ਅਤੇ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ, ਕੁਛ ਮੈਡੀਕਲ ਸਟੋਰ, ਕੁਛ ਹੋਰ ਸਲੂਨ ਹੋ ਗਏ ਹੈ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਆਹ ਕੁਛ ਵਰਕਸ਼ਾਪਾਂ ਆ ਗਈਆਂ, ਜਿਵੇਂ ਸਾਰਾ ਲੋਹੇ ਵਾਲਾ ਸਮਾਨ ਉਹ, ਬਾਕੀ ਨਾਲ ਨਾਲ ਕੁਛ ਮੋਟਰਸਾਈਕਲ ਵਾਲੀਆਂ ਦੁਕਾਨਾਂ। ਅਤੇ ਇਸੇ ਤਰ੍ਹਾਂ ਭਵਾਨੀਗੜ੍ਹ ਸ਼ਹਿਰ ਦੀ ਜਿਹੜੀ ਮਾਰਕੀਟ ਹੈ ਕਾਫੀ ਵੱਡੀ ਹੈ। ਅਤੇ ਜਿਹੜਾ ਵਿੱਚ ਬਾਜ਼ਾਰ ਆ, ਜਿਵੇਂ ਕੱਪੜਿਆਂ ਵਾਲਾ ਬਾਜ਼ਾਰ ਹੈ ਨਾ, ਅਤੇ ਉਹ ਮਤਲਬ ਜ਼ਿਆਦਾ ਵੱਡਾ ਨਹੀਂ। ਆਹ ਜਿਹੜੀ ਮਾਰਕੀਟ ਆ ਇਹ ਬਹੁਤ ਵੱਡੀ ਆ, ਜਿਹੜੀਆਂ ਬਾਹਰ ਮਤਲਬ ਦੁਕਾਨਾਂ ਬਣੀਆਂ ਹੋਈਆਂ ਨੇ। ਅਤੇ ਇੱਥੇ ਵੀ ਆਹ ਕੁਛ ਇੰਸਟੀਟਿਊਟ ਆ ਗਏ ਰੋਡ ਦੇ ਨਾਲ ਨਾਲ, ਅਤੇ ਬਹੁਤ ਵੱਡੇ ਵੱਡੀਆਂ ਦੁਕਾਨਾਂ, ਵੱਡੇ ਵੱਡੇ ਸਟੋਰ ਇੱਥੇ ਬਣੇ ਹੋਏ ਨੇ। ਤੁਸੀਂ ਸਾਰਾ ਬਾਜ਼ਾਰ ਦੇਖ ਸਕਦੇ ਹੋ। ਆਹ ਢਾਬਾ ਆ ਗਿਆ ਨਾਲੇ, ਢਾਬੇ ਮਤਲਬ ਰੈਸਟੋਰੈਂਟ ਬਹੁਤ ਨੇ, ਕਿਉਂਕਿ ਹਾਈਵੇ ਆ ਨਾ ਇਹ, ਹਾਈਵੇ 'ਤੇ ਫਿਰ ਮਤਲਬ ਖਾਣ ਪੀਣ ਨੂੰ ਕੋਈ ਨਾ ਕੋਈ ਰੁਕਦਾ ਰਹਿੰਦਾ, ਤਾਂ ਉੱਥੇ ਹਾਈਵੇ 'ਤੇ ਰੈਸਟੋਰੈਂਟ ਜ਼ਿਆਦਾ ਹੀ ਹੁੰਦੇ ਨੇ। ਆਹ ਕੁਛ ਹੋਰ ਦੁਕਾਨਾਂ ਆ ਗਈਆਂ ਨਾਲ, ਦੇਖ ਸਕਦੇ ਹੋ ਜਿਵੇਂ ਤੁਸੀਂ। ਅਤੇ ਇਸੇ ਤਰ੍ਹਾਂ ਇੱਧਰ ਵੀ ਅੱਗੇ ਕਾਫੀ ਸਾਰੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਬਹੁਤ ਸਾਰੀ ਵੱਡੀ ਮਾਰਕੀਟ ਹੈ ਇਸ ਰੋਡ ਦੇ ਨਾਲ ਨਾਲ। ਭਵਾਨੀਗੜ੍ਹ ਜਿਹੜਾ ਸ਼ਹਿਰ ਹੈ, ਇਹਦੀ ਮਾਰਕੀਟ ਜਿਹੜੀ ਵਧੀ ਆ, ਉਹ ਜ਼ਿਆਦਾਤਰ ਰੋਡ ਦੇ ਉੱਪਰ ਹੀ ਵਧੀ ਆ। ਜਿਵੇਂ ਪਹਿਲਾਂ ਆਪਾਂ ਜਿਹੜਾ ਬਾਜ਼ਾਰ ਦਿਖਾਇਆ ਸੀ ਵਿਚਲਾ, ਉਹ ਸਾਰਾ ਪੁਰਾਣਾ ਬਾਜ਼ਾਰ ਆ ਗਿਆ। ਜਿਵੇਂ ਸੜਕ ਦੇ ਨਾਲ ਨਾਲ ਹੁਣ ਨਵੀਆਂ ਦੁਕਾਨਾਂ ਹੋਰ ਬਣੀ ਜਾਂਦੀਆਂ ਨੇ, ਵੱਡੇ ਵੱਡੇ ਸ਼ੋਅਰੂਮ ਬਣੀ ਜਾਂਦੇ ਨੇ, ਹੈ ਨਾ, ਕਿਉਂਕਿ ਰੋਡ ਆ ਇਹ, ਜਿਵੇਂ ਹਾਈਵੇ ਆ ਵੱਡਾ, ਉਹਦੇ ਕਰਕੇ ਇੱਥੇ ਮਤਲਬ ਜ਼ਿਆਦਾ ਤਰੱਕੀ ਹੋ ਰਹੀ ਹੈ ਵੱਡੀ ਸੜਕ 'ਤੇ। ਤੁਸੀਂ ਦੇਖ ਹੀ ਸਕਦੇ ਹੋ ਵੱਡੀਆਂ ਵੱਡੀਆਂ ਦੁਕਾਨਾਂ, ਹੈ ਨਾ, ਜਿਵੇਂ ਦੇਖੀਆਂ ਨੇ। ਅਤੇ ਆਹ ਕੁਛ ਮੋਬਾਇਲਾਂ ਵਾਲੇ ਸਟੋਰ ਆ ਗਏ, ਵੱਡੇ ਵੱਡੇ ਮੋਬਾਇਲ ਵਾਲੀਆਂ ਦੁਕਾਨਾਂ, ਆਹ ਟਾਇਰਾਂ ਵਾਲੀਆਂ ਦੁਕਾਨਾਂ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇਹ ਆਪਾਂ ਨੂੰ ਭਵਾਨੀਗੜ੍ਹ ਦੇ ਬਾਜ਼ਾਰ 'ਚ ਦੇਖਣ ਨੂੰ ਮਿਲਣਗੀਆਂ। ਬਾਕੀ ਕਾਫੀ ਰੌਣਕ ਹੈ ਭਵਾਨੀਗੜ੍ਹ ਦੇ ਬਾਜ਼ਾਰ 'ਚ, ਕਿਉਂਕਿ ਇੱਕ ਤਾਂ ਇਹ ਹਾਈਵੇ 'ਤੇ ਆ, ਤਾਂ ਕਰਕੇ ਹਾਈਵੇ ਬਹੁਤ ਚੱਲਦਾ, ਤਾਂ ਹਾਈਵੇ ਚੱਲਦਾ ਰਹਿੰਦਾ ਸਾਰਾ ਦਿਨ, ਆਵਾਜਾਈ ਚੱਲਦੀ ਰਹਿੰਦੀ ਆ। ਬਾਕੀ ਬਾਜ਼ਾਰ ਦੇ ਵਿੱਚ ਵੀ ਬਹੁਤ ਭੀੜ ਰਹਿੰਦੀ ਆ ਅਤੇ ਆਹ ਵੱਡੇ ਵੱਡੇ ਹੋਟਲ ਬਹੁਤ ਜ਼ਿਆਦਾ ਨੇ ਇੱਥੇ, ਜਿਵੇਂ ਆਮ ਆਪਣੇ ਸ਼ਹਿਰਾਂ 'ਚ ਹੁੰਦੇ ਨੇ। ਬਹੁਤ ਸੰਘਣੀ ਆ ਗਈ ਮਾਰਕੀਟ ਦੇ।
ਹਾਂ, ਦੇਖ ਲਾ। ਸਹੀ ਗੱਲ ਆ। ਆ ਜੂਸ ਜਾਸ ਆ ਗਿਆ ਹਰਾ ਨਾ। ਚੱਲ ਚੱਲ, ਹੌਲੀ ਦੇਖ ਕੇ ਦੇਖ। ਇੱਧਰ ਵੀ ਰੋਡ ਦਿੱਤੀ ਮਾਰਕੀਟ ਕਾਫੀ ਹੈ। ਆਪਾਂ ਚੱਲਦੇ ਹਾਂ ਅੱਗੇ। ਆ ਜਾ ਢੋਲ ਪੇਟੀਆਂ ਦੇਖੋ, ਸਾਈਕਲਾਂ ਦੀ ਆ ਵੀ ਐ। ਠੀਕ ਆ ਜੀ।
ਬਾਜ਼ਾਰ ਚੋਂ ਆਪਾਂ ਆ ਗਏ ਤੇ ਇੱਥੇ ਹੁਣ ਰੈਸਟੋਰੈਂਟ 'ਚ ਬੈਠੇ ਆ, ਖਾਣ ਲਈ ਮੰਗਾਏ ਨੇ ਦਹੀਂ ਭੱਲੇ। ਤੇ ਹਾਂ ਵੀ ਅਮਰਤ, ਕੀ ਕਹਿੰਦੀ ਆ ਗਰਮੀ?
ਗਰਮੀ ਹੈ।
ਗਰਮੀ ਬਹੁਤ ਜ਼ਿਆਦਾ ਆ। ਤੇ ਆਹ ਰੈਸਟੋਰੈਂਟ ਹੈ, ਇੱਥੇ ਬੈਠੇ ਆ ਖਾਣ ਦਹੀਂ ਭੱਲੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਭਵਾਨੀਗੜ੍ਹ ਸਾਰਾ ਸ਼ਹਿਰ ਅਤੇ ਭਵਾਨੀਗੜ੍ਹ ਦਾ ਬਾਜ਼ਾਰ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।